ਗਿਆਨੀ ਜੀ, ਰੱਖੜੀ ਬਾਰੇ ਕੀ ਵਿਚਾਰ? ਮੈਂ ਕਿਹਾ ਵੀ ਰੱਖੜੀ ਸਾਡਾ ਧਰਮ ਦਾ ਅੰਗ ਨਹੀਂ, ਹਿੰਦੂਆਂ ਦਾ ਰਾਖੀ ਬੰਧਨ। ਤੇ ਮੈਂ ਨਾਲ ਬੇਨਤੀ ਕੀਤੀ ਵੀ ਜਿਹੜੇ ਕਹਿੰਦੇ ਨੇ ਵੀ ਇਹਦਾ ਭਾਵ ਕਿ ਸਾਡੀ ਯਾਦਦਾਸ਼ਤ ਬੜੀ ਕਮਜ਼ੋਰ ਹੈ, ਵੀ ਬੀਬੀ ਨੇ ਭਰਾ ਨੂੰ ਰੱਖੜੀ ਬੰਨ੍ਹੀ ਤੇ ਸਾਲ ਬਾਅਦ ਕਹਿੰਦੀ, ਵੀਰਾ ਆ ਫੇਰ ਬੰਨ੍ਹ ਲਾ, ਤੈਨੂੰ ਚੇਤਾ ਵੀ ਮੈਂ ਤੇਰੀ ਭੈਣ। ਇਹਦਾ ਭਾਵ ਕਿ ਭਰਾ ਦੀ ਯਾਦਦਾਸ਼ਤ ਤੇ ਇੰਨੀ ਕਮਜ਼ੋਰ ਹੋ ਗਈ ਹੈ ਕਿ ਹਰ ਸਾਲ ਬੀਬੀ ਉਹਨੂੰ ਧਾਗਾ ਬੰਨ੍ਹ ਕੇ ਕਹਿੰਦੀ ਹੈ ਵੀ ਨਾਲੇ ਬਦਾਮਾਂ ਦੀਆਂ ਗਿਰੀਆਂ ਖਾ, ਨਾਲੇ ਧਾਗਾ ਬਣਾ ਤੇ ਚੇਤਾ ਰੱਖੀਂ ਮੈਂ ਤੇਰੀ ਭੈਣ ਆ। ਕਿਹੋ ਜਿਹਾ ਸੌਦਾ ਹੈ? ਤੁਸੀਂ ਤਾਂ ਪੌਂਡਾਂ ਵਾਲੇ ਹੋ ਨਾ। ਸਾਡੇ ਇੰਡੀਆ 'ਚ ਇੱਕ ਬੀਬੀ ਡੱਬਾ ਲੈ ਕੇ ਗਈ, ਨਾ ਰੱਖੜੀ ਲੈ ਕੇ ਗਈ, ਤੇ ਭਰਾ ਮੇਰੇ ਵਰਗਾ ਰਕਸ਼ਾ ਪੂਲਰ, ਉਹਨੇ ਦਿੱਤਾ 100 ਤੇ ਕਹਿੰਦੀ, ਸੁਣਾ ਭੈਣਾ, ਕਹਿੰਦੀ ਸਿਆਪਾ ਕਰਨ ਗਈ ਸਾਂ, ਰੱਖੜੀ ਦਾ ਮੁੱਲ ਨਹੀਂ ਮੋੜਿਆ। ਕੀ ਇਹ ਰੱਖੜੀ ਹੈ? ਇਹ ਕਮਰਸ਼ੀਅਲ ਸੌਦਾ ਹੈ। ਤੇ ਦੂਜੀ ਗੱਲ, ਜਿਨ੍ਹਾਂ ਬੀਬੀਆਂ ਦਾ ਭਰਾ ਨਹੀਂ, ਇਹਦਾ ਭਾਵ ਉਹਨਾਂ ਦੀ ਰੱਖਿਆ ਕੋਈ ਨਹੀਂ ਕਰੇਗਾ। ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੜਾ ਪਹਿਨਾਇਆ, ਇਹਦਾ ਭਾਵ ਹੈ ਗੁਰੂ ਕੇ ਸਿੱਖਾ, ਤੂੰ ਕੱਲਾ ਇੱਕ ਭੈਣ ਦਾ ਭਰਾ ਨਹੀਂ, ਦੁਨੀਆ ਦੀਆਂ ਜਿੰਨੀਆਂ ਬੀਬੀਆਂ ਨੇ ਤੇਰੀਆਂ ਭੈਣਾਂ ਨੇ, ਉਹਨਾਂ ਵੱਲ ਕੋਈ ਵੀ ਦਾਨ ਤੱਕੇ ਤੇ ਗੁਰਮੁਖਾ ਤੂੰ ਆਪਣਾ ਆਪਾ ਨਿਛਾਵਰ ਕਰਦੀਂ।
खुदा मंजूर करता है, दुआ जब दिल से होती है, पर यही एक मुश्किल है कि ये बड़ी मुश्किल से होती है। ਹੁੰਦੀ ਨਹੀਂ। ਦਿਲ ਦੀ ਗਹਿਰਾਈ ਤੋਂ ਅਰਦਾਸ ਨਿਕਲਦੀ ਨਹੀਂ, ਤਾਂ ਨਿਕਲੇਗੀ ਦਿਲ ਪਹਿਲੇ ਮੰਨੇ ਤੇ ਸਹੀ ਉਸ ਨੂੰ।
ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਬਿਨੈ ਵਿਰਲੇ ਜਾਤੇ। ਗੁਰ।
ਅੱਜ ਮਾਈਆਂ ਪੈਂਟਾਂ ਪਾਉਂਦੀਆਂ, ਭਾਈ ਸਲਵਾਰਾਂ ਪਾਈ ਫਿਰਦੇ। ਹੱਸਣ ਵਾਲੀਆਂ ਗੱਲਾਂ ਨਹੀਂ, ਜ਼ਮੀਰ ਖਤਮ ਹੋ ਚੁੱਕੀ ਹੈ। ਇੱਜ਼ਤ ਵਾਲੀ ਗੱਲ ਨਹੀਂ ਹੈ। ਜਿਹੜੇ ਬਸਤਰ ਨੇ, ਇਹ ਤੁਹਾਡੇ ਗੁਣਾਂ ਦੀ ਪਛਾਣ ਹੈ। ਜਿਹੋ ਜਿਹੇ ਤੁਹਾਡੇ ਅੰਦਰ ਖਿਆਲ ਨੇ, ਬਾਣੀ ਤੇ ਬਾਣਾ ਦੋ ਇਕੱਠੇ ਕਿਉਂ ਕੀਤੇ ਹੈ? ਬਾਣਾ ਤੁਹਾਡੇ ਬਾਹਰਲੇ ਗੁਣਾਂ ਨੂੰ ਸਿੱਧ ਕਰਦਾ ਹੈ। ਅੱਜ ਜਿਹੜੇ ਅੱਧਾ ਅੱਧਾ ਬਦਨ ਨੰਗਾ ਲੈ ਕੇ ਫਿਰਦੇ ਨੇ, ਉਹ ਆਪਣੇ ਆਪ ਨੂੰ ਧਰਮੀ ਨਹੀਂ ਅਖਵਾ ਸਕਦੇ। ਕਹਿੰਦੇ ਬਲਾਤਕਾਰ ਹੋ ਨਹੀਂ ਰਹੇ, ਅਸੀਂ ਤਾਂ ਬਲਾਤਕਾਰ ਨੂੰ ਸੱਦੇ ਦੇ ਰਹੇ ਹਾਂ, ਚੰਮ ਦੀ ਪ੍ਰਦਰਸ਼ਨੀ ਕਰ ਰਹੇ ਹਾਂ। ਸਾਨੂੰ ਗੁਰੂ ਦਾ ਬਾਣਾ ਦਿੱਤਾ। ਮਰਦਾਨੇ ਪੁਰਸ਼ਾਂ ਦਾ ਲਿਬਾਸ ਵੀ ਦਾਨਾ ਹੁੰਦਾ ਹੈ। ਉਹਦੀ ਦਨਾਈ ਉਹਦੇ ਲਿਬਾਸ ਤੋਂ ਹੀ ਪਛਾਣੀ ਜਾਂਦੀ ਕਿ ਦਾਨਾ ਪੁਰਸ਼। ਅੱਜ ਲਿਬਾਸ ਤੋਂ ਹੀ ਪਤਾ ਲੱਗਦਾ ਹੈ ਕਿ ਇਹਦੇ ਅੰਦਰ ਕਿੰਨੇ ਖਿਆਲ ਟਿਕੇ ਹੋਏ ਆ।
ਮਾਫੀ ਦੇਣੀ। ਅੱਜ ਮਰਗ ਦੇ ਭੋਗ ਤੇ ਮੈਂ ਗਿਆ ਕਿਤੇ, ਮਾਂ ਮਰੀ ਗਿਆਨੀ ਜੀ, ਤੇ ਉੱਥੇ ਉਹਨਾਂ ਕੀ ਕੀਤਾ, ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲਾਇਆ ਤੇ ਪੰਜ ਤਰ੍ਹਾਂ ਦੇ ਪਕੌੜੇ, ਚਾਰ ਤਰ੍ਹਾਂ ਦੀ ਮਠਿਆਈ, ਠੰਡੇ, ਆਈਸਕ੍ਰੀਮ, ਤੇ ਮੈਂ ਭੁਲੇਖਾ ਖਾ ਗਿਆ। ਮੈਂ ਕਿਹਾ ਵੀ ਮੈਂ ਮਰਗ ਦੀ ਕਥਾ ਕਰਨੀ ਭਾਈ ਸਾਹਿਬ, ਇੱਥੇ ਕਿਤੇ ਵਿਆਹ ਤਾਂ ਨਹੀਂ ਆ? ਉਹ ਕਹਿੰਦੇ ਨਹੀਂ ਗਿਆਨੀ ਜੀ, ਤੁਸੀਂ ਸਹੀ ਆਏ ਆ। ਕਹਿੰਦਾ ਆਜੋ ਆਜੋ ਬਾਬਾ ਜੀ, ਬੀਬੀ ਵੱਡੀ ਕੀਤੀ। ਆਖੋ ਸਤਨਾਮ। ਹਾਂ, ਤੁਹਾਨੂੰ ਕਿਤੇ ਤੁਹਾਡਾ ਭਲਾ ਹੋ ਜੇ। ਓਏ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਮਾਂ ਬਿਨਾਂ ਨਾ ਕੋਈ ਗਲ ਨਾਲ ਲਾਉਂਦਾ, ਖੋਹ ਲੈਂਦੇ ਟੁੱਕ ਕਾਂ ਉਹ ਦੁਨੀਆ। ਜਦੋਂ ਮਾਂ ਜਾਵੇ ਸਾਨੂੰ ਚਾਹੀਦਾ ਸੀ ਕੀਰਤਨ ਸੁਣਨਾ, ਵੈਰਾਗ ਕਰਨਾ। ਪੰਗਤ ਵਿੱਚ ਦਾਲ ਫੁਲਕਾ ਬਣਾ ਕੇ ਕਹਿੰਦੇ ਅੱਜ ਮੇਰਾ ਘਰ ਟੁੱਟ ਗਿਆ, ਮੇਰੀ ਮਾਂ। ਇਹ ਏਡੇ ਕਮਲੇ ਪਾਲਟੀ ਕਰਨ ਦਾ ਹੈ, ਇਹ ਕਿੱਥੋਂ ਦੀ ਮਰਜ਼ਾਦਾ ਵਾ? ਤੇ ਬਾਬਾ ਜੀ ਅਰਦਾਸ ਕਰਨ।
ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਦਾ। ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਕੇ ਘਰ ਆਇਆ, ਆ ਕੇ ਉਦਾਸ ਹੋ ਕੇ ਬਹਿ ਗਿਆ। ਤੇ ਮਾਂ ਪੁੱਛਦੀ ਆ, ਕਹਿੰਦੇ ਪੁੱਤਰ ਸਾਰੀ ਦੁਨੀਆ ਘੁੰਮ ਕੇ ਆਇਆ, ਤੇਰੇ ਚਿਹਰੇ ਤੇ ਨੂਰ ਨਹੀਂ ਦਿਖਦਾ। ਉਹ ਮੁਸਲਮਾਨ ਭਰਾ ਪਤਾ ਕੀ ਕਹਿੰਦੇ? ਕਹਿੰਦਾ ਅੰਮੀ ਜਾਨ, ਇੱਕ ਸਵਾਲ ਮੇਰੇ ਦਿਮਾਗ 'ਚ ਫਸ ਗਿਆ, ਉਹਦਾ ਜਵਾਬ ਨਹੀਂ ਮਿਲਿਆ, ਉਦਾਸ ਤਾਂ ਬੈਠਾ। ਮਾਂ ਕਹਿੰਦੀ ਸਵਾਲ ਕੀ ਹੈ? ਕਹਿੰਦੇ ਮੈਨੂੰ ਇਹ ਨਹੀਂ ਸਮਝ ਆਉਂਦੀ ਜਿਹੜੇ ਸਰਦਾਰ ਲੋਕ ਨੇ, ਕਹਿੰਦੇ ਮਾਂ ਇਹ ਸਰਦਾਰ ਲੋਕ ਇੰਨਾ ਪੈਸਾ ਕਿੱਥੋਂ ਲੈ ਕੇ ਆਉਂਦੇ ਆ? ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲੀ ਜਾਂਦਾ, ਲੋਕ ਛਕੀ ਜਾਂਦੇ, ਚੱਲੀ ਜਾਂਦਾ, ਛਕੀ ਜਾਂਦੇ ਆ। ਨਾ ਇਹ ਕੰਮ ਮੰਦਿਰ 'ਚ ਹੁੰਦਾ, ਨਾ ਮਸਜਿਦ ਹੁੰਦਾ, ਨਾ ਚਰਚ 'ਚ ਹੁੰਦਾ। ਤੇ ਮਾਂ ਕੀ ਕਹਿੰਦੀ ਆਪਣੇ ਪੁੱਤ ਨੂੰ? ਕਹਿੰਦਾ ਪੁੱਤਰ ਇਹਨਾਂ ਦਾ ਇੱਕ ਬਜ਼ੁਰਗ ਸੀ ਬਾਬਾ ਨਾਨਕ, ਜਿਹੜਾ 20 ਰੁਪਏ ਦੀ FD ਕਰਾ ਕੇ ਗਿਆ, ਅਜੇ ਤੱਕ ਇਹਨਾਂ ਨੂੰ।
ਆਪਣੇ ਪੰਜਾਬ 'ਚ ਨਾ ਬਾਬੇ ਬਹੁਤ ਵੱਧ ਗਏ। ਲੋਕੀ ਆਪਣੇ ਸਿੱਖ ਜਿਹੜੇ ਗਾਤਰਾ ਪਾਇਆ ਹੋਇਆ ਹਨਾ, ਉਹ ਬੰਦੇ ਵੀ ਉਹਨਾਂ ਦੇ ਡੇਰਿਆਂ ਤੇ ਜਾਂਦੇ ਆ।
ਜਿਹੜੇ ਪਖੰਡੀ ਮਤਲਬ ਆਪ ਕਈ ਕਈ ਸਾਲਾਂ ਤੋਂ ਏਜੰਟਾਂ ਕੋਲ ਜਾ ਕੇ ਤਰਲੇ ਕੱਢਦੇ ਵੀ ਸਾਡਾ ਵਿਦੇਸ਼ ਦਾ ਵੀਜ਼ਾ ਲੱਗ ਜੇ, ਤੇ ਸਾਡੇ ਵਾਲੇ ਉਹਨਾਂ ਕੋਲ ਪਾਸਪੋਰਟ ਲੈ ਕੇ ਤੁਰੇ ਫਿਰਦੇ ਆ।
ਉਹ ਸਾਈਨ ਕਰਦੇ ਆ।
ਹੁਣ ਮੰਨ ਕੇ ਚਲੋ ਚਮਕੌਰ ਸਿੰਘ ਵੱਡਾ ਬਾਬਾ ਬਣ ਗਿਆ ਕੋਈ ਹਨਾ, ਮੇਰੇ ਕੋਲ 100 ਕੁ ਬੰਦਾ ਆ ਗਿਆ ਤੇ ਮੈਂ ਵੀ ਐਂ ਕਰਕੇ ਉਂਗਲ ਦੇ ਨਾਲ ਵੀ
ਉਹ ਨੀਚੇ ਕਮੈਂਟ ਕਰ ਰਿਹਾ ਬੰਦਾ, ਕਹਿੰਦਾ ਮਾਮਾ ਸਟਿੱਕਰ ਦੇ ਉੱਪਰ ਨਾ ਲਾਈਨ ਮਾਰਦੀ, ਇਹਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਵੜਨ ਨਹੀਂ ਦੇਣਾ।
ਉਹ ਗੱਲ ਨਾ, ਉਹ ਮੰਨ ਕੇ ਚਲੋ ਮੇਰੇ ਕੋਲ 100 ਬੰਦਾ ਆ ਗਿਆ, ਮੈਂ ਵੀ ਐਂ ਕਰਕੇ ਉਂਗਲ ਜੀ ਘਸਾ ਤੀ ਤੇ ਵਿੱਚ ਪੰਜਾਂ ਦਾ ਵੀਜ਼ਾ ਆ ਗਿਆ ਤੇ ਉਹਨਾਂ ਚਮਕੌਰ ਸਿੰਘ ਬਾਬਾ ਬਾਬਾ ਕਰ ਦੇਣੀ ਵੀ ਇਹਦੇ ਵਰਗਾ ਬਾਬਾ ਹੀ ਕੋਈ ਨਹੀਂਗਾ।
ਬਾਬਾ ਜੀ ਮੰਨ ਲਓ ਮੇਰਾ ਵੀਜ਼ਾ ਆ ਜੇ, ਮੈਂ ਕਹਾਂ ਬਾਬਾ ਜੀ ਦਾ ਕਰਨੀ ਵਾਲੇ ਨੇ ਸਾਰੇ ਆਪਣੇ ਬੰਦੇ ਨੂੰ ਨਾਲ ਲੈ ਕੇ ਜਾਊਂਗਾ।
ਤੇ ਨਾਲ ਉਹ ਮਤਲਬ ਇਹਦੇ ਪਿੱਛੇ ਹੈ ਕੁਝ ਨਹੀਂ ਹੈ, ਇਹਨਾਂ ਬਾਬਿਆਂ ਦੇ ਪੱਲੇ ਆਪ ਕੁਝ ਨਹੀਂ ਹੈਗਾ।
ਕਹਿੰਦੇ ਦੁੱਧ ਵਿੱਚ ਪਾਣੀ ਪਾਇਆ, ਭੈਣਾਂ ਬੈਠੀਆਂ, ਵੀਰ ਤੁਸੀਂ ਘਰਾਂ 'ਚ। ਜਦੋਂ ਦੁੱਧ 'ਚ ਪਾਣੀ ਪਿਆ ਤੇ ਦੋਵੇਂ ਘੁੱਟ ਕੇ ਗਲਵੱਕੜੀ ਪਾ ਕੇ ਮਿਲ ਗਏ। ਤੇ ਪਾਣੀ ਨੇ ਆਖਿਆ ਦੁੱਧ ਨੂੰ, ਵੀਰਾ ਮੇਰਾ ਤੇਰਾ ਮੇਲ ਕੋਈ ਨਹੀਂ, ਪਰ ਤੇਰਾ ਧੰਨਵਾਦ, ਤੂੰ ਮੈਨੂੰ ਆਪਣੇ ਸੀਨੇ ਨਾਲ ਲਾ ਲਿਆ। ਤੇ ਦੁੱਧ ਨੇ ਆਖਿਆ, ਕੋਈ ਨਹੀਂ, ਜਿਹੜਾ ਚੱਲ ਕੇ ਆਇਆ ਮੈਂ ਉਹਨੂੰ ਆਪਣੇ ਸੀਨੇ ਨਾਲ। ਅਜੇ ਦੋਵੇਂ ਪਿਆਰ ਦੀਆਂ ਗੱਲਾਂ ਕਰਦੇ ਸੀ। ਅੱਜ ਵੀ ਗੁਰਮੁਖੋ ਪਿਆਰ ਕੋਈ ਜਰਦਾ ਨਹੀਂ ਕਿਸੇ ਦਾ। ਤੇ ਬੀਬੀ ਨੇ ਅੱਗ ਬਾਲਤੀ। ਜਦੋਂ ਅੱਗ ਬਲੀ ਤੇ ਸੇਕ ਵੱਜਾ ਤੇ ਪਾਣੀ ਨੇ ਆਖਿਆ, ਸੱਜਣਾ ਤੂੰ ਮੈਨੂੰ ਆਪਣਾ ਬਣਾਇਆ ਤੇ ਮੈਂ ਪਹਿਲਾਂ ਕੁਰਬਾਨ ਹੋਵਾਂਗਾ। ਪਾਣੀ ਸੜ ਕੇ ਪਤੀਲੇ ਦੇ ਢੱਕਣ ਵੱਲ ਵਧਿਆ, ਭਾਫ ਬਣ ਕੇ, ਤੁਸੀਂ ਨੋਟ ਕਰਿਓ, ਜਦੋਂ ਭਾਫ ਬਣ ਕੇ ਪਾਣੀ ਡਿੱਗਣ ਲੱਗਾ ਤੇ ਦੁੱਧ ਨੇ ਆਖਿਆ, ਨਹੀਂ ਸੱਜਣਾ, ਮੇਰੀ ਵੀ ਫਿਤਰਤ ਹੈ, ਜਿਹਨੂੰ ਇੱਕ ਵਾਰੀ ਆਪਣੇ ਸੀਨੇ ਨਾਲ ਲਾ ਲਾਂ ਉਹਨੂੰ ਵੱਖਰਾ ਨਹੀਂ ਕਰਦਾ। ਦੁੱਧ ਨੇ ਉਬਾਲਾ ਮਾਰਿਆ ਤੇ ਜਿਹੜੀ ਅੱਗ ਦੋਨਾਂ ਦੇ ਪਿਆਰ ਨੂੰ ਤੋੜਦੀ ਪਈ ਸੀ, ਉਹ ਅੱਗ ਹੀ ਬੁਝਾ ਕੇ ਰੱਖ।